ਮਹਾਰਾਜ ਦੇ ਚਰਨਾਂ ਵਿੱਚ ਸੀਸ ਨਮਸਕਾਰ, ਮੈਦਾਨ ਫਤਿਹ ਬਖਸ਼ੇ। ਦਿਨ ਰਾਤ ਦੁਗਣੀ ਤਰੱਕੀ ਬਖਸ਼ੇ ਮਹਾਰਾਜ, ਚੜ੍ਹਦੀ ਕਲਾ ਚ ਰੱਖੇ। ਜਿੱਥੋਂ ਲੰਘ ਗਏ ਗੁਰੂ
ਪੁੱਤਰ, ਐਸੀ ਇੱਕ ਦੁਨੀਆ ਦੀ ਅੱਗਾ ਚਲਾਊ ਰੀਤ ਹੈ, ਪੁੱਤੀ ਗੰਢ ਪਵੇ ਸੰਸਾਰ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੋ ਅੱਜ ਗੁਰੂ ਸਾਹਿਬ ਜੀ ਦੇ ਗੁਰਪੁਰਬ ਨੂੰ ਸਮਰਪਿਤ ਨਗਰ ਕੀਰਤਨ ਸਜਾਏ ਗਏ ਸਨ, ਚਾਹ ਦੇ ਲੰਗਰ ਵੀ ਛਕਾਏ ਗਏ ਨੇ, ਕੀ ਇਸ ਬਾਰੇ ਜਾਣਕਾਰੀ ਸਾਂਝੀ ਕਰਿਓ ਜੀ।
ਇਹ ਸਾਡੇ ਗੁਰਦੁਆਰਾ ਸਿੱਧਸਰ ਸਾਹਿਬ ਤੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਨਗਰ ਕੀਰਤਨ ਸਜਾਏ ਜਾਂਦੇ ਨੇ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਤੇ ਉਸ ਤੋਂ ਬਾਅਦ ਨਗਰ ਕੀਰਤਨ ਸਜਾਏ ਜਾਂਦੇ ਨੇ ਤੇ ਸਾਰਾ ਹੀ ਨਗਰ ਬੜਾ ਸਹਿਯੋਗ ਦਿੰਦਾ। ਤੇ ਫਿਰ ਸਾਡੇ ਠਾਠ ਬਾਬਾ ਤੋਤਾਪੁਰੀ ਦੇ ਵਿੱਚ ਪ੍ਰਬੰਧਕ ਤੇ ਖਾਸ ਕਰਕੇ ਨੌਜਵਾਨ ਸਾਰੇ ਰਲ ਕੇ ਤੇ ਇੱਥੇ ਨਗਰ ਕੀਰਤਨ ਦੀਆਂ ਸੰਗਤਾਂ ਵਾਸਤੇ ਚਾਹ ਦੇ ਲੰਗਰ ਲਾਉਂਦੇ ਨੇ।
ਜੀ।
ਤੇ ਅੱਜ ਨੌਜਵਾਨਾਂ ਨੇ ਬੜਾ ਉਪਰਾਲਾ ਕੀਤਾ, ਬ੍ਰੈਡਾਂ ਦਾ ਲੰਗਰ ਤੇ ਚਾਹ ਦੇ ਲੰਗਰ ਲਾਏ ਨਗਰ ਕੀਰਤਨ ਤੇ, ਤੇ ਬੇਅੰਤ ਸੰਗਤਾਂ ਨੇ ਨਗਰ ਕੀਰਤਨ ਦੇ ਵਿੱਚ ਸਹਿਯੋਗ ਦਿੱਤਾ। ਬੇਅੰਤ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਦੀਆਂ ਪਰਿਕਰਮਾ ਕਰਦੇ ਹੋਏ ਠਾਠ ਬਾਬਾ ਤੋਤਾਪੁਰੀ ਠਾਠ ਦੇ ਅੱਗੇ ਪਹੁੰਚੇ ਨੇ ਤੇ ਨੌਜਵਾਨਾਂ ਵੱਲੋਂ ਇੱਥੇ ਲੰਗਰ ਲਾ ਕੇ ਸੰਗਤਾਂ ਨੂੰ ਲੰਗਰ ਛਕਾਏ ਗਏ। ਤੇ ਪ੍ਰਬੰਧਕ ਕਮੇਟੀ ਤੇ ਨੌਜਵਾਨਾਂ ਨੇ ਹਰੇਕ ਸਾਲ ਬੜਾ ਉੱਦਮ ਉਪਰਾਲਾ ਕਰਦੇ ਨੇ ਤੇ ਕੋਈ ਵੀ ਗੁਰਪੁਰਬ ਹੋਵੇ ਇੱਥੇ ਲੰਗਰ ਲਗਾਏ ਜਾਂਦੇ ਨੇ। ਤੇ ਇੱਕ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਅੱਜ ਇੱਥੇ ਲੰਗਰ ਲਾ ਕੇ ਤੇ ਬੇਅੰਤ ਸੰਗਤਾਂ ਨਗਰ ਕੀਰਤਨ ਦੇ ਵਿੱਚ ਸਹਿਯੋਗ ਦੇ ਰਹੀਆਂ ਨੇ ਜੀ।
ਜੀ।
ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੁਣ ਖਾਲਸਾ ਜੀ, ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਫੇਰ ਮੁੜ ਕੇ ਫੇਰ ਮਾਤਾ ਬਸੰਬਰੀ ਦੇਵੀ ਗੋਦ ਵਿੱਚ ਬਹਿ ਗਏ ਨੇ। ਕੀ ਕਹਿੰਦੇ ਆ? ਮਾਂ, ਤੁਝੇ
ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਤੇਰੇ ਵਰਗਾ ਇਸ ਧਰਤੀ ਹੋਰ ਨਾ ਕੋਈ ਆਇਆ, ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ। ਸਾਡੇ ਬਹੁਤ ਸਤਿਕਾਰਯੋਗ ਸਾਡੇ ਵੱਡੇ ਵੀਰ ਸਰਦਾਰ ਗੋਬਿੰਦ ਸਿੰਘ ਜੀ ਗਿਆਨੀ ਜੀ, ਉਹਨਾਂ ਵੱਲੋਂ 50 ਲੱਖ ਤੰਬੜੇ ਸਤਿਗੁਰੂ ਜੀ ਮਹਾਰਾਜ ਦੇ ਖਜ਼ਾਨਿਆਂ ਵਿੱਚ ਕੀਰਤਨ ਦਾ ਸਤਿਕਾਰ ਮੈਦਾਨ ਫਤਿਹ ਬਖਸ਼ੇ। ਦਿਨ ਰਾਤ ਦੁਗਣੀ ਤਰੱਕੀ ਬਖਸ਼ੇ ਮਹਾਰਾਜ, ਚੜ੍ਹਦੀ ਕਲਾ ਚ ਰੱਖੇ। ਜਿੱਥੋਂ ਲੰਘ ਜੇ ਗੁਰੂ ਜੀ ਦੀ ਪਾਲਕੀ, ਧਰਤੀ ਨੂੰ ਭਾਗ ਲੱਗ ਗਏ। ਲੰਘ ਜੇ ਗੁਰੂ ਜੀ ਦੀ ਪਾਲਕੀ, ਧਰਤੀ ਨੂੰ ਭਾਗ ਲੱਗ ਗਏ।
ਹੁਣ ਬਾਲਾ ਪ੍ਰੀਤਮ ਨੂੰ ਯਾਦ ਕਰਦੀ ਆ। ਬਾਲਾ ਪ੍ਰੀਤਮ ਫਿਰ ਗੋਦ ਵਿੱਚ ਹੀ ਬਹਿੰਦੇ ਨੇ। ਹੁਣ ਗੋਦ ਵਿੱਚ ਬੈਠੇ।
ਲੰਘ ਜੇ ਗੁਰੂ ਜੀ ਦੀ ਪਾਲਕੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੋਂ ਦੀ ਸਤਿਗੁਰੂ ਜੀ ਮਹਾਰਾਜ ਜੀ ਦੀ ਪਾਲਕੀ ਲੰਘ ਜਾਵੇ, ਜਿਹਦੇ ਵਿੱਚ ਸਤਿਗੁਰੂ ਜੀ ਮਹਾਰਾਜ ਆਪ ਸੁਭਾਏਮਾਨ ਨੇ, ਜਿਨ੍ਹਾਂ ਨੂੰ ਗੁਰਮੁਖ।